ਦੈਨਿਕ ਸਵੇਰਾ ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬੀ ਮਿਊਜ਼ਿਕ ਇੰਡਸਟਰੀ ਲਈ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪੰਜਾਬ ਦੇ ਮਸ਼ਹੂਰ ਸਿੰਗਰ ਅਤੇ ਅਦਾਕਾਰ Rajvir Jawanda ਦਾ ਸਵੇਰੇ ਹੀ ਇੱਕ ਭਿਆਨਕ ਐਕਸੀਡੈਂਟ ਹੋ ਜਾਂਦਾ ਹੈ। ਤਾਂ ਪਿਛਲੇ ਕੁਝ ਦਿਨਾਂ ਤੋਂ ਹਿਮਾਚਲ ਦੇ ਵਿੱਚ ਉਹ ਘੁੰਮਣ ਦੇ ਲਈ ਗਏ ਹੋਏ ਸੀ, ਤਾਂ ਬਾਈਕ ਰਾਈਡਿੰਗ ਦਾ ਬਹੁਤ ਸ਼ੌਂਕ ਰੱਖਦੇ ਨੇ, ਬਾਈਕ ਤੇ ਰਾਈਡ ਕਰ ਰਹੇ ਸੀਗੇ, ਜਿਸ ਦੌਰਾਨ ਅਵਾਰਾ ਪਸ਼ੂ ਸਾਹਮਣੇ ਟਕਰਾ ਜਾਂਦਾ, ਤਾਂ ਉਸ ਦੌਰਾਨ ਉਹਨਾਂ ਦੀ ਟੱਕਰ ਹੈ ਜਿਹੜੀ ਕਿ ਉਹ ਪਸ਼ੂ ਦੇ ਨਾਲ ਹੋਣ ਦੇ ਨਾਲ ਉਹਨਾਂ ਨੂੰ ਕਾਫੀ ਜ਼ਿਆਦਾ ਸੱਟਾਂ ਲੱਗਦੀਆਂ ਨੇ। ਤੇ ਇਸ ਵੇਲੇ ਅਸੀਂ ਉਹਨਾਂ ਦੇ ਜੱਦੀ ਪਿੰਡ ਭੋਨੇ ਦੇ ਵਿੱਚ ਮੌਜੂਦ ਆ, ਜਗਰਾਉਂ ਦੇ ਹਲਕੇ ਦੇ ਵਿੱਚ ਇਹ ਪਿੰਡ ਹੈ। ਤਾਂ ਉਹਨਾਂ ਦਾ ਜੱਦੀ ਘਰ ਹੈ ਜਿਹੜਾ ਪੁਰਾਣਾ, ਇਸੇ ਹੀ ਘਰ ਦੇ ਵਿੱਚ Rajvir Jawanda ਜਿਹੜੇ ਨੇ ਉਹ ਪਲ ਪੋਸ ਕੇ ਜਿਹੜੇ ਕਿ ਵੱਡੇ ਹੋਏ ਨੇ ਤੇ ਇਸੇ ਹੀ ਘਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਤਾਂ ਉਹਨਾਂ ਦੇ ਪਿਤਾ ਜੀ ਇਸੇ ਹੀ ਪਿੰਡ ਤੋਂ ਸਰਪੰਚ ਵੀ ਰਹੇ ਹੋਏ ਨੇ। ਤਾਂ ਇਹ ਉਹਨਾਂ ਦਾ ਜੱਦੀ ਘਰ ਹੈ, ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਇਸ ਵੇਲੇ ਇਸ ਘਰ ਦੇ ਵਿੱਚ ਹੁਣ ਕੋਈ ਵੀ ਨਹੀਂ, ਕਿਉਂਕਿ ਪਰਿਵਾਰਕ ਮੈਂਬਰ ਜਿੰਨੇ ਵੀ ਨੇ ਉਹ ਸਾਰੇ ਮੋਹਾਲੀ ਫੋਰਟਿਸ ਹਸਪਤਾਲ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਇਸ ਪਿੰਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ Rajvir Jawanda ਇੱਥੇ ਪੈਦਾ ਹੁੰਦੇ ਨੇ ਔਰ ਇੱਥੇ ਹੀ ਖੇਡ ਕੁੱਦ ਕੇ ਵੱਡੇ ਹੁੰਦੇ ਨੇ। ਹਾਲਾਂਕਿ ਪੰਜਾਬ ਪੁਲਿਸ ਦੇ ਵਿੱਚ ਵੀ ਸੀਗੇ ਪਹਿਲਾਂ, ਤਾਂ ਉਸ ਤੋਂ ਬਾਅਦ ਉੱਥੋਂ ਨੌਕਰੀ ਛੱਡ ਕੇ ਉਹ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਪਣਾ ਨਾਮ ਹੈ ਜਿਹੜਾ ਕਿ ਉਹ ਬਣਾਉਣ ਦੇ ਲਈ ਪਹੁੰਚਦੇ ਨੇ ਤੇ ਇੱਕ ਵੱਡਾ ਨਾਮ ਹੈ ਜਿਹੜਾ ਕਿ ਉਹਨਾਂ ਦੇ ਵੱਲੋਂ ਬਣਾਇਆ ਜਾਂਦਾ ਹੈ। ਸਕੂਨ, ਹੋਰ ਬਹੁਤ ਸਾਰੇ ਜਿਹੜੇ ਗੀਤ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਦਿੱਤੇ ਗਏ ਸੀ। ਤਾਂ ਅੱਜ ਸਵੇਰੇ ਉਹਨਾਂ ਦਾ ਤੜਕਸਾਰ ਜਿਹੜਾ ਕਿ ਐਕਸੀਡੈਂਟ ਹੋ ਜਾਂਦਾ ਹੈ। ਬਾਈਕ ਰਾਈਡ ਦਾ ਬਹੁਤ ਸ਼ੌਂਕ ਰੱਖਦੇ ਨੇ, ਤਾਂ ਬਾਈਕ ਤੇ ਰਾਈਡ ਕਰ ਰਹੇ ਹੁੰਦੇ ਨੇ, ਤਾਂ ਅਵਾਰਾ ਪਸ਼ੂ ਜਿਸ ਤਰ੍ਹਾਂ ਸਾਹਮਣੇ ਟਕਰਾਉਂਦਾ ਹੈ ਤਾਂ ਉਹਨਾਂ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਹੁੰਦੀ ਹੈ ਤੇ ਉਹਨਾਂ ਨੂੰ ਹੁਣ ਇਲਾਜ ਦੇ ਲਈ ਫੋਰਟਿਸ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਤਾਂ ਹੁਣ ਬਹੁਤ ਸਾਰੇ ਲੋਕਾਂ ਦੀ ਉਹਨਾਂ ਨੂੰ, ਉਹਨਾਂ ਦੇ ਜਿਹੜੇ ਆਸ ਪੜੋਸ ਦੇ ਜਿਹੜੇ ਕਿ ਜਾਣਕਾਰ ਨੇ, ਉਹਨਾਂ ਦੇ ਦੁਆਵਾਂ ਦੀ ਲੋੜ ਹੈ, ਕਿਉਂਕਿ ਉਹਨਾਂ ਦੀ ਸਿਹਤ ਲਗਾਤਾਰ ਜਿਹੜੀ ਕਾਫੀ ਜ਼ਿਆਦਾ ਨਾਜ਼ੁਕ ਹੈ ਉਹ ਦੱਸੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਬ੍ਰੇਨ ਹੈ ਜਿਹੜਾ ਕਿ ਉਹ ਵੀ ਹੋ ਸਕਦਾ ਹੈ ਡੈੱਡ ਹੋ ਗਿਆ ਹੋਵੇ। ਤਾਂ ਪਿੰਡ ਵਾਸੀ ਕੁਝ ਇੱਥੇ ਮੌਜੂਦ ਨੇ, ਮੇਰੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਇਸੇ ਪਿੰਡ ਦੇ ਹੋ, ਕੀ ਨਾਮ ਹੈ ਤੁਹਾਡਾ?
ਹਾਂਜੀ, ਬਲਰਾਜ ਸਿੰਘ।
ਤੁਹਾਨੂੰ ਕਦੋਂ ਪਤਾ ਲੱਗਿਆ Rajvir Jawanda ਜਿਹੜਾ ਐਕਸੀਡੈਂਟ ਹੋ ਗਿਆ?
ਤਾਂ ਸਾਨੂੰ ਸੋਸ਼ਲ ਮੀਡੀਆ ਦਾ ਪਤਾ ਲੱਗਾ ਜੀ। ਹਾਂਜੀ।
ਇਸ ਵੇਲੇ ਪਿੰਡ 'ਚ ਹਾਲਾਤ ਕੀ ਨੇ? ਅਸੀਂ ਦੇਖ ਰਹੇ ਹਾਂ ਪਿੰਡ 'ਚ ਬਹੁਤ ਘੱਟ ਲੋਕ ਨਜ਼ਰ ਆ ਰਹੇ ਨੇ।
ਪਿੰਡ 'ਚ ਬਹੁਤ ਦੁੱਖ ਆ ਜੀ ਪਿੰਡ ਦੇ ਸਾਰੇ ਲੋਕਾਂ ਨੂੰ। ਅੱਜ ਤੋਂ ਹੁਣ ਤੋਂ 5-10 ਮਿੰਟ ਪਹਿਲਾਂ ਹੀ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਸਾਰੇ ਪਿੰਡ ਨੇ ਕੀਤੀ ਆ। ਹੁਣ ਗਏ ਆ ਥੋੜ੍ਹਾ ਜਿਹਾ ਤੇ ਅਰਦਾਸ ਬੇਨਤੀ ਕੀਤੀ ਆ ਵੀ ਮਹਾਰਾਜ ਉਹਨਾਂ ਦੀ ਜਿਹੜੀ ਸਿਹਤ ਆ ਉਹਨੂੰ ਤੰਦਰੁਸਤੀਆਂ ਬਖਸ਼ੇ ਤੇ ਜਲਦੀ ਤੋਂ ਜਲਦੀ ਉਹਨੂੰ ਠੀਕ ਕਰੇ।
ਤੇ ਅੱਛਾ, ਗੁਰੂ ਘਰ ਦੇ ਵਿੱਚ ਅਰਦਾਸ ਕਰਕੇ ਹਟੇ ਹੋ ਜਿਹੜਾ ਹੁਣ?
ਹਾਂਜੀ ਹਾਂਜੀ, ਸਾਰਾ ਨਗਰ ਇਕੱਠਾ ਹੋਇਆ ਸੀਗਾ ਜੀ। ਸਾਰੇ ਨਗਰ ਨੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ ਉਹਨਾਂ ਦੀ ਸਿਹਤ ਵਾਸਤੇ ਵੀ ਸਿਹਤ ਤੰਦਰੁਸਤੀ ਪ੍ਰਮਾਤਮਾ ਬਖਸ਼ੇ ਉਹਨਾਂ ਨੂੰ ਵੀ।
ਅੱਛਾ, ਪਿੰਡ 'ਚ ਜਦੋਂ ਰਹਿੰਦੇ ਸੀ ਉਦੋਂ ਵੀ ਬਾਈਕ ਕਾਫੀ ਜ਼ਿਆਦਾ ਚਲਾਉਣ ਦੇ ਸ਼ੌਕੀਨ ਸੀਗੇ ਰਾਜਵੀਰ ਜਾਂ ਕਿੱਦਾਂ?
ਹਾਂਜੀ, ਨਹੀਂ, ਸ਼ੁਰੂ ਤੋਂ ਹੀ ਉਹਨਾਂ ਨੂੰ ਬਾਈਕ ਦਾ ਬਹੁਤ ਸ਼ੌਂਕ ਆ ਜੀ। ਪਹਿਲਾਂ ਉਹਨਾਂ ਕੋਲੇ ਬੁਲਟ ਵੀ ਹੁੰਦਾ ਸੀਗਾ, ਉਹ ਪਹਿਲਾਂ ਉਹਨੂੰ ਵੀ ਉਸ ਤਰ੍ਹਾਂ ਰੱਖਦੇ ਸੀ ਸ਼ਿੰਗਾਰ ਕੇ, ਯਾਨੀ ਕਿ ਬਾਈਕ ਦਾ ਉਹਨਾਂ ਨੂੰ ਪਹਿਲਾਂ ਤੋਂ ਹੀ ਸ਼ੌਂਕ ਆ।
ਤੇ ਬਾਈਕ ਤਾਂ ਪਹਿਲਾਂ ਤੋਂ ਹੀ ਸ਼ੌਕ ਹੈ। ਅੱਛਾ, ਇਸ ਘਰ ਦੇ ਜਿਹੜੇ ਘਰ ਦੇ ਵਿੱਚ ਬਾਹਰ ਖੜੇ ਆ, ਇੱਥੋਂ ਗਿਆ ਨੂੰ ਕਿੰਨਾ ਟਾਈਮ ਹੋ ਗਿਆ ਔਰ ਕਦੋਂ ਕਦੋਂ ਇੱਥੇ ਆਉਂਦੇ ਰਹਿੰਦੇ ਨੇ ਉਹ?
ਨਹੀਂ, ਉਹ ਆਉਂਦੇ ਹੀ ਰਹਿੰਦੇ ਆ ਜੀ। ਉਹਨਾਂ ਦੇ ਮਾਤਾ ਵੀ ਇੱਥੇ ਆਉਂਦੇ ਜਾਂਦੇ ਰਹਿੰਦੇ ਆ। ਥੋੜ੍ਹਾ ਟਾਈਮ ਹੀ ਹੋਇਆ ਵੈਸੇ ਉਹਨਾਂ ਨੂੰ ਇੱਥੇ।
ਜੀ ਪਿੰਡ ਨਾਲ ਟੱਚ।
ਹਾਂ, ਪੂਰੇ ਟੱਚ ਆ ਜੀ ਪਿੰਡ ਨਾਲ। ਯਾਨੀ ਕਿ ਐਂ ਉਹਨਾਂ ਨੇ ਵੀ ਜੇ ਉੱਥੇ ਰਹਿ ਵੀ ਰਹੇ ਆ ਉਹ ਤਾਂ, ਪਰ ਉਹਨਾਂ ਨੇ ਪਿੰਡ ਨਹੀਂ ਛੱਡਿਆ ਹੈਗਾ। ਉਹਨਾਂ ਦੀ ਮਾਤਾ ਵੀ, ਉਹ ਆਪ ਵੀ ਆਉਂਦੇ ਜਾਂਦੇ ਰਹਿੰਦੇ ਆ। ਹੁਣ ਹੜ੍ਹਾਂ ਵਾਸਤੇ ਵੀ ਜਦੋਂ ਸੀਗਾ, ਉਹਨਾਂ ਨੂੰ ਫੋਨ ਲਾਇਆ ਪਿੰਡ ਸਰਪੰਚ ਸਾਹਿਬ, ਕਿਉਂਕਿ ਸਾਡੇ ਨਾਲ ਹੈਗਾ ਉਹਨਾਂ ਦਾ ਤਾਲੁਕਾਤ ਪੂਰਾ ਯਾਨੀ ਕਿ ਰੱਖਿਆ ਹੋਇਆ, ਤੇ ਉਹਨਾਂ ਨੂੰ ਕਿਹਾ, ਬੇਨਤੀ ਕੀਤੀ, ਉਹ ਕਹਿੰਦੇ ਜਿਹੜੀ ਤੁਹਾਨੂੰ ਲੋੜ ਆ, ਤੁਸੀਂ ਹੜ੍ਹ ਪੀੜਤਾਂ ਦੀ ਕੁਛ ਕਰਨੀ ਆ ਸੇਵਾ, ਮੈਨੂੰ ਦੱਸ ਦਿਓ ਬਸ, ਆਪਾਂ ਕਰ ਦੇਣੀ ਆ, ਕੋਈ ਚੱਕਰ ਨਹੀਂ।
ਪਿੰਡ ਨਾਲ ਹਰ ਵੇਲੇ ਸਹਿਯੋਗ ਕਰਦੇ ਸੀ?
ਹਾਂਜੀ, ਪੂਰਾ ਪੂਰਾ ਸਹਿਯੋਗ ਹੈ ਜੀ, ਸਾਰੇ ਪਰਿਵਾਰ ਦਾ ਪੂਰਾ ਸਹਿਯੋਗ ਆ।
ਅੱਛਾ, ਹੁਣ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ? ਜਿਵੇਂ ਸਿਹਤ ਕਾਫੀ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਹੈ, ਤੁਹਾਡੀ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ ਹੈ, ਕੀ ਕਿਹਾ ਗਿਆ?
ਹੋਈ ਸੀ ਜੀ, ਦੁਪਹਿਰੇ ਕੁਛ ਘੰਟਾ ਲਈ ਹੋਈ ਗੱਲ ਹੋਈ ਸੀ, ਕਿਉਂਕਿ ਨਾ ਉਹ ਦੱਸ ਨਹੀਂ ਰਹੇ ਜੋ ਸਾਨੂੰ ਵੀ ਸੋਸ਼ਲ ਮੀਡੀਆ 'ਤੇ ਦੱਸਿਆ ਗਿਆ, ਉਹ ਉਨੀ ਕੀ ਗੱਲ ਸਾਡੀ ਬਸ ਹੋਈ ਆ। ਉਹਨਾਂ ਨੇ ਉਹ ਕਹਿੰਦੇ ਵੀ ਥੋੜ੍ਹਾ ਜਿਹਾ ਸੀਰੀਅਸ ਆ, ਵੀ ਸਾਨੂੰ ਵੀ ਅੰਦਰ ਨਹੀਂ ਹਜੇ ਜਾਣ ਦਿੱਤਾ ਗਿਆ ਡਾਕਟਰਾਂ ਨੇ।
ਤੁਹਾਡੀ ਪਰਿਵਾਰਕ ਮੈਂਬਰਾਂ ਦੇ ਵਿੱਚ ਕਿਹਨਾਂ ਨਾਲ ਗੱਲ ਹੋਈ ਹੈ?
ਉਹਨਾਂ ਦੇ ਚਾਚਾ ਜੀ ਨਾਲ ਹੋਈ ਸੀਗੀ ਜੀ ਗੱਲ।
ਚਾਚਾ ਜੀ ਨਾਲ ਗੱਲ ਹੋਈ, ਉਹ ਵੀ ਉੱਥੇ ਹੀ ਨੇ?
ਹਾਂਜੀ, ਉਹ
ਕੀ ਕਹਿੰਦੇ ਨੇ ਉਹ, ਕਿਸ ਤਰ੍ਹਾਂ ਦੀ ਸਿਹਤ ਹੈ ਹੁਣ ਉਹਨਾਂ ਦੀ?
ਨਹੀਂ, ਉਹ ਕਹਿੰਦੇ ਜੀ ਵੈਸੇ ਉਹ ਠੀਕ ਹੈ, ਉਹ ਥੋੜ੍ਹਾ ਜਿਹਾ ਵੀ ਯਾਨੀ ਕਿ ਸੀਰੀਅਸ ਹੈਗਾ ਵਾ ਕੰਮ, ਯਾਨੀ ਕਿ ਐਕਸੀਡੈਂਟ ਥੋੜ੍ਹਾ ਜਿਹਾ ਵੀ ਭਿਆਨਕ ਹੋਇਆ ਵਾ, ਉਹਦੇ ਕਰਕੇ ਸਾਰੇ ਜਾਣੀ ਕਿ ਹੈਗਾ ਮਨ ਦੇ ਵਿੱਚ ਡਰ ਆ ਸਾਰਿਆਂ ਦੇ ਵੀ, ਪਰਮਾਤਮਾ ਅੱਗੇ ਅਰਦਾਸ ਵਾ ਵੀ ਉਹਨਾਂ ਨੂੰ ਠੀਕ ਕਰੇ, ਜਲਦੀ ਤੋਂ ਜਲਦੀ ਚੜ੍ਹਦੀ ਕਲਾ 'ਚ ਰੱਖੇ।
ਬਾਈ ਜੀ, ਤੁਸੀਂ ਵੀ ਇਸੇ ਪਿੰਡ ਦੇ ਹੀ ਹੋ?
ਹਾਂਜੀ ਹਾਂਜੀ।
ਤੁਸੀਂ ਕਦੋਂ ਤੋਂ ਜਾਣਦੇ ਹੋ ਰਾਜਵੀਰ ਜਵੰਦਾ ਨੂੰ?
ਅਸੀਂ ਤਾਂ ਬਹੁਤ ਟਾਈਮ ਦੇ ਪਹਿਲਾਂ ਤੋਂ ਹੀ ਜਾਣਦੇ, ਇੱਥੇ ਹੀ ਰਿਹਾ ਵੀਰ, ਪਹਿਲਾਂ ਪਟਿਆਲੇ ਪੜ੍ਹਦਾ ਰਿਹਾ ਯੂਨੀਵਰਸਿਟੀ ਤੇ ਫਿਰ ਗਾਇਕੀ ਲਾਈਨ 'ਚ ਪੈ ਗਿਆ ਜੀ। ਹਾਂਜੀ, ਬਹੁਤ ਵਧੀਆ
ਤੁਹਾਨੂੰ ਕਦੋਂ ਖਬਰ ਮਿਲੀ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋ ਗਿਆ ਹੈ ਔਰ ਇਸ ਵੇਲੇ ਹਾਲਾਤ ਕੀ ਨੇ ਉਹਨਾਂ ਦੇ?
ਸਾਨੂੰ 12 ਕੁ ਵਜੇ, 1 ਕੁ ਵਜੇ ਦੇ ਨੇੜੇ ਤੇੜੇ ਪਤਾ ਲੱਗਿਆ ਜੀ। ਹਾਂਜੀ ਹਾਂਜੀ, ਤੇ ਬਹੁਤ ਵਧੀਆ ਇਨਸਾਨ ਆ ਜੀ, ਛੇਤੀ ਛੇਤੀ ਠੀਕ ਹੋ ਕੇ ਆਪਣੇ ਪਰਿਵਾਰ 'ਚ ਆਉਣ ਤੇ ਬਹੁਤ ਵਧੀਆ ਮਿਲਣਸਾਰ, ਬਹੁਤ ਵਧੀਆ ਇਨਸਾਨ ਆ।
ਤੇ ਬਾਈਕ ਰਾਈਡਰ ਦਾ ਕਿਹਾ ਜਾ ਰਿਹਾ ਉਹਨਾਂ ਨੂੰ ਬਹੁਤ ਸ਼ੌਂਕ ਸੀਗਾ, ਪਿੰਡ ਦੇ ਵਿੱਚ ਵੀ ਬਾਈਕ ਤੇ ਨਜ਼ਰ ਆਉਂਦੇ
ਹਾਂ, ਬਹੁਤ ਜ਼ਿਆਦਾ ਸ਼ੌਂਕ ਸੀਗਾ ਇਹ, ਉਹ ਕਰਦੇ ਹੀ ਰਹਿੰਦੇ ਸੀਗੇ। ਹਾਂਜੀ ਹਾਂਜੀ।
ਹੁਣ ਇਸ ਵੇਲੇ ਗੁਰੂ ਘਰ ਦੇ ਵਿੱਚ ਅਰਦਾਸ ਕਰਕੇ ਆਏ ਹੋ, ਸਿਰ ਤੇ ਰੁਮਾਲ ਰੱਖਿਆ ਦੇਖ ਰਹੇ ਹਾਂ ਅਸੀਂ।
ਗੁਰੂ ਅਰਦਾਸ ਬੇਨਤੀ ਸਾਰੇ ਪਿੰਡ ਨੇ, ਨਗਰ ਨੇ ਕੀਤੀ ਹੈ ਚੜ੍ਹਦੀ ਕਲਾ ਲਈ। ਹਾਂਜੀ।
ਲੱਗਦਾ ਉਹਨਾਂ ਨੂੰ ਇਸ ਵੇਲੇ ਲੋਕਾਂ ਦੀਆਂ ਦੁਆਵਾਂ ਦੀ ਲੋੜ ਹੈ।
ਹਾਂ, ਬਹੁਤ ਫਰਕ ਪੈਂਦਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਬੱਚਿਆਂ ਨੇ, ਬਜ਼ੁਰਗਾਂ ਨੇ, ਮਾਤਾ ਨੇ, ਸਾਰੇ ਆਏ ਆ, ਸਾਰਾ ਪਿੰਡ ਇਕੱਠਾ ਹੋ ਕੇ ਅਰਦਾਸ ਬੇਨਤੀ ਕੀਤੀ ਆ ਵੀ ਛੇਤੀ ਛੇਤੀ ਠੀਕ ਹੋ ਕੇ ਚੜ੍ਹਦੀ ਕਲਾ ਤੇ ਆਪਦੇ ਪਰਿਵਾਰ
ਦੁੱਖ ਦੀ ਘੜੀ 'ਚ ਸਾਰਾ ਪਿੰਡ ਨਾਲ ਖੜਾ ਜੀ ਉਹਨਾਂ ਦੇ?
ਸਾਰਾ ਪਿੰਡ ਨਾਲ ਹੈ ਜੀ, ਸਾਰਾ ਪਿੰਡ ਤੁਸੀਂ ਦੇਖ ਹੀ ਰਹੇ ਹੋ, ਸਾਰਾ ਪਿੰਡ ਨਾਲ ਹੀ ਆ, ਹਾਂਜੀ।
ਤਾਂ ਬਿਲਕੁਲ ਰਾਜਵੀਰ ਜਵੰਦਾ ਦੇ ਜੱਦੀ ਘਰ ਦੇ ਵਿੱਚ ਖੜੇ ਆ, ਜਿੱਥੇ ਉਹਨਾਂ ਦਾ ਜਨਮ ਹੁੰਦਾ ਹੈ, ਇੱਥੋਂ ਹੀ ਖੇਡ ਕੁੱਦ ਕੇ ਉਹ ਵੱਡੇ ਹੁੰਦੇ ਨੇ। ਤਾਂ ਇਸੇ ਪਿੰਡ ਦੇ ਹੁਣ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਗੁਰੂ ਘਰ ਦੇ ਵਿੱਚ ਕੁਝ ਸਮਾਂ ਪਹਿਲਾਂ ਕਿਹਾ ਜਾ ਰਿਹਾ ਕਿ ਅਰਦਾਸ ਬੇਨਤੀ ਕੀਤੀ ਹੈ ਤਾਂ ਜੋ ਜਲਦ ਤੋਂ ਜਲਦ ਰਾਜਵੀਰ ਜਵੰਦਾ ਜਿਹੜੇ ਕਿ ਉਹ ਸਿਹਤਯਾਬ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਪਣੇ ਘਰ ਦੇ ਵਿੱਚ ਪਰਤਣ। ਔਰ ਇਹ ਜੱਦੀ ਘਰ ਹੈ, ਕਿਹਾ ਜਾ ਰਿਹਾ ਕਿ ਐਡਾ ਵੱਡਾ ਨਾਮ ਬਣਾਉਣ ਦੇ ਬਾਵਜੂਦ ਵੀ ਰਾਜਵੀਰ ਜਵੰਦਾ ਆਪਣੇ ਪਿੰਡ ਦੇ ਨਾਲ ਜੁੜਿਆ ਹੋਇਆ ਹੈ। ਹਮੇਸ਼ਾ ਕੁਝ ਕੁਝ ਸਮੇਂ ਦੇ ਬਾਅਦ ਉਹ ਇੱਥੇ ਆਉਂਦੇ ਰਹਿੰਦੇ ਨੇ, ਚਾਹੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ, ਮਾਤਾ ਜੀ ਦੀ ਗੱਲ ਕਰੀਏ, ਉਹ ਵੀ ਇੱਥੇ ਆਉਂਦੇ ਜਾਂਦੇ ਨੇ। ਤਾਂ ਪਿੰਡ ਵਾਲਿਆਂ ਦੀ ਉਹਨਾਂ ਦੇ ਚਾਚਾ ਜੀ ਨਾਲ ਗੱਲਬਾਤ ਹੋਈ ਹੈ, ਕਿਹਾ ਜਾ ਰਿਹਾ ਕਿ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਅੰਦਰ ਤਾਂ ਨਹੀਂ ਜਾਣ ਦਿੱਤਾ ਜਾ ਰਿਹਾ, ਪਰ ਇਹ ਕਿਹਾ ਜਾ ਰਿਹਾ ਕਿ ਅੱਗੇ ਨਾਲੋਂ ਥੋੜ੍ਹਾ ਜਿਹਾ ਸਿਹਤ 'ਚ ਸੁਧਾਰ ਹੈ। ਪਰ ਰਾਜਵੀਰ ਜਵੰਦਾ ਨੂੰ ਤੁਹਾਨੂੰ ਸਾਰਿਆਂ ਦੀਆਂ ਹੁਣ ਦੁਆਵਾਂ ਦੀ ਜਿਹੜੀ ਕਿ ਲੋੜ ਹੈ। ਸੋ ਅਸੀਂ ਵੀ ਸਾਰੇ ਅੱਗੇ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀਆਂ ਦੁਆਵਾਂ ਨੇ, ਜਿਹੜੀਆਂ ਅਰਦਾਸ ਬੇਨਤੀ ਹੈ, ਉਹ ਪਰਮਾਤਮਾ ਦੇ ਅੱਗੇ ਜ਼ਰੂਰ ਕਰੋ ਤਾਂ ਜੋ ਰਾਜਵੀਰ ਜਵੰਦਾ ਜਿਹੜਾ ਕਿ ਸਿਹਤਯਾਬ ਹੋ ਕੇ ਦੁਬਾਰਾ ਆਪਣੇ ਪਰਿਵਾਰ ਦੇ ਵਿੱਚ ਉਸੇ ਤਰ੍ਹਾਂ ਨਾਲ ਖੁਸ਼ੀਆਂ ਮਨਾਉਂਦੇ ਹੋਏ ਨਜ਼ਰ ਆਉਣ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਜਗਰਾਉਂ।